ਕਿ ਜਿਹਦੇ ਕਬਜ਼ਾ ਕੁਦਰਤ 'ਚ ਸਾਡੀ ਜਾਨ ਆ, ਜਦੋਂ ਮਰਜ਼ੀ ਉਹ ਲੈ ਲੈ, ਉਹਦੇ ਅੱਗੇ ਸਰੈਂਡਰ ਕਰ ਦੇਣਾ ਚਾਹੀਦਾ। ਜਦੋਂ ਸਰੈਂਡਰ ਕਰੋ ਤੇ ਫਿਰ ਮੈਂ ਇੱਕ ਪ੍ਰੇ ਕੀਤੀ ਸੀ ਡਾਕਟਰ ਸਾਹਿਬ, ਉਹ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਦਾ। 5 ਸਾਲ ਉਹ ਪ੍ਰੇ ਦੀ ਆਸ ਐਕੋ ਹੁੰਦੀ ਨਾ ਜਿਵੇਂ, ਉਹ ਮੇਰੀ ਮਦਦ ਕਰਦੀ। ਉਹ ਪ੍ਰੇ ਇਹ ਸੀ ਕਿ ਐ ਮੇਰੇ ਮਾਲਿਕ, ਐ ਮੇਰੇ ਭਗਵਨ, ज़िंदगी दी है तो जीने का हुनर भी देना, ज़िंदगी दी है तो जीने का हुनर भी देना, पाँव बख्शे हैं तो तौफीक सफ़र भी देना, तो बातों में असर भी देना। मेरे उलझे हुए ख्वाबों के उसूलों को तराजू दे दे, मेरे भगवान, मुझे जज्बात पे काबू दे दे। मैं समंदर भी किसी गैर के हाथों से ना लूं, और एक कतरा भी समंदर है अगर तू दे दे, एक कतरा भी समंदर है।
ਗੱਲ ਤੇ ਕਰੋ, ਸਾਰਾ ਤੁਹਾਡਾ ਪਰਿਵਾਰ ਖੜਾ ਨਾਲ ਤੁਹਾਡੇ। ਇੱਥੇ ਗੱਲ ਆ। ਕਹੀਂ ਮੈਂ ਠੀਕ ਕਹਿ ਰਿਹਾ?
ਏਦਾਂ ਚੀਰ ਕੇ ਦੇਖ ਲਿਓ, ਵਿੱਚੋਂ ਮੋਦੀ ਨਿਕਲੂਗਾ, ਰਾਮ।
ਗੱਲ ਤੇ ਕਰੋ, ਸਾਰਾ ਤੁਹਾਡਾ ਪਰਿਵਾਰ ਖੜਾ ਨਾਲ ਤੁਹਾਡੇ। ਇੱਥੇ ਗੱਲ ਆ। ਕਹੀਂ ਮੈਂ ਠੀਕ ਕਹਿ ਰਿਹਾ?
ਏਦਾਂ ਚੀਰ ਕੇ ਦੇਖ ਲਿਓ, ਵਿੱਚੋਂ ਮੋਦੀ ਨਿਕਲੂਗਾ, ਰਾਮ।
ਓਏ, ਇੱਕ ਮਿੰਟ।
ਬਹੁਤ ਅੱਛਾ ਮਾਹੌਲ ਹੈ, ਬਹੁਤ ਪੋਜ਼ਿਟਿਵ ਰਿਸਪਾਂਸ ਹੈ। ਪਬਲਿਕ, ਆਮ ਖਾਸ, ਪੜ੍ਹੇ ਲਿਖੇ, ਇੰਟੈਲੈਕਚੁਅਲ, ਬੌਧਿਕ, ਕਿਸਾਨ, ਮਜ਼ਦੂਰ, ਇੰਡਸਟਰੀਲਿਸਟ ਬੜਾ ਪਿਆਰ ਦੇ ਰਹੇ ਨੇ। ਬਸ ਉਹ ਹਰ ਮਾਸ਼ਰੇ 'ਚ, ਹਰ ਸਮਾਜ 'ਚ ਕੁਛ ਇੱਕ ਲੋਕ ਐਸੇ ਹੁੰਦੇ ਆ ਜਿਹੜੇ ਤੁਹਾਨੂੰ ਕੁਦਰਤ ਵੱਲੋਂ ਹੀ ਇੱਕ ਹੁਕਮ ਹੈ, ਉੱਧਰੋਂ ਥੋੜ੍ਹੀ ਜਿਹੀ ਤਕਲੀਫ ਮਿਲਦੀ ਹੈ, ਉਹ ਵੀ ਠੀਕ ਹੋ ਜਾਏਗੀ, ਮਾਲਕ ਸੱਚੇ ਪਾਤਸ਼ਾਹ ਠੀਕ ਕਰਨਗੇ, ਪਰ ਹੋ ਜਾਏਗਾ ਠੀਕ। ਮੈਨੂੰ ਬਹੁਤ ਯਕੀਨ ਹੈ ਕਿ ਮੁਹੱਬਤ 'ਚ ਇੰਨੀ ਪਾਵਰ ਹੈ। ਹੁਣ ਦੇਖੋ ਨਾ, ਅੱਗ ਕਿੰਨੀ ਮਤਲਬ ਵਜਦ ਵਿੱਚ ਆਈ ਹੁੰਦੀ ਹੈ, ਉਹਦਾ ਜਿਹੜਾ ਰੂਪ ਵਿਰਾਟ ਕਿੰਨਾ ਹੁੰਦਾ ਅਗਨੀ ਦਾ। ਪਾਣੀ ਜਦੋਂ ਪਾਉਂਦੇ ਹਾਂ, ਬੁਝ ਜਾਂਦੀ। ਮੁਹੱਬਤ ਜਿਹੜੀ ਹੈ, ਉਹ ਠੰਡੇ ਨਿਰਮਲ ਸੀਤ ਜਲ ਦੀ ਤਰ੍ਹਾਂ ਆ, ਉਹ ਕਾਲਜੇ ਨੂੰ ਠੰਡਾ ਕਰਦੀ ਰਹੇਗੀ। ਅਜੇ ਥੋੜ੍ਹਾ ਜਿਹਾ ਨਫਰਤ ਹੈ ਦਿਲਾਂ 'ਚ, ਨਜ਼ਰਾਂ 'ਚ, ਮੈਨੂੰ ਲੱਗਦਾ ਹੈ ਮਾਲਕ ਕਿਰਪਾ ਕਰਨਗੇ। ਕਿਸਾਨ ਤਾਂ ਬਹੁਤ ਖੁਸ਼ ਹੈ। ਹਰ ਮਹੀਨੇ ਮੇਰਾ ਖਿਆਲ 2000 ਰੁਪਈਆ ਆਉਂਦਾ ਖਾਤੇ 'ਚ। ਮੰਡੀਆਂ ਵਾਲੇ ਖੁਸ਼ ਹੈ, ਆੜ੍ਹਤੀਆਂ ਨੂੰ ਜੇ ਕੋਈ ਪ੍ਰੋਬਲਮ ਹੈ ਮੈਨੂੰ ਹੁਕਮ ਕਰਨ, ਬਦਲ ਵੀ ਦੇਵਾਂਗੇ। ਈਵਨ ਪੱਲੇਦਾਰਾਂ ਨੂੰ ਕੋਈ ਪ੍ਰੋਬਲਮ ਹੈ, ਮੈਂ ਤਾਂ ਪੱਲੇਦਾਰਾਂ ਤੱਕ ਸੋਚਦਾ, ਰੇਹੜੀ ਪਟਰੀ ਤੱਕ ਸੋਚਦਾ, ਕਿਉਂਕਿ ਮੈਂ ਆਪ ਬੜੇ ਧੱਕੇ ਖਾਧੇ, ਪੈਦਲ ਚੱਲਿਆ। ਗਰੀਬੀ ਦੀ ਪਰਿਭਾਸ਼ਾ ਕੀ ਹੁੰਦੀ, ਸਾਡੇ ਤੋਂ ਜ਼ਿਆਦਾ ਕੌਣ ਜਾਣਦਾ? ਸੋ ਇਸ ਕਰਕੇ ਮੇਰਾ ਤਾਂ ਮਨ ਹੈ ਕਿ ਇਹ ਸਾਰੀਆਂ ਪ੍ਰੋਬਲਮਸ ਹੱਲ ਹੋਣ ਔਰ ਸਾਰਾ ਕੁਝ ਕਰਾਂਗੇ ਜੀ, ਜੋ ਕੰਮ ਰਹਿ ਗਏ ਨੇ ਉਹ ਕਰਾਂਗੇ। ਲੇਕਿਨ ਇਹ ਗੱਲ ਸਮਝਣ ਵਾਲੀ ਆ ਕਿ MP ਉਸੇ ਪਾਰਟੀ ਦਾ ਹੋਣਾ ਚਾਹੀਦਾ ਹੈ ਜਿਸ ਪਾਰਟੀ ਦੀ ਸੈਂਟਰ ਵਿੱਚ ਸਰਕਾਰ ਹੋਵੇ। ਸੈਂਟਰ ਨੇ ਦੇਣੇ ਹੁੰਦੇ ਫੰਡਸ, ਸੈਂਟਰ ਤੋਂ ਜੋ ਮਰਜ਼ੀ ਲਈ ਜਾਈਏ। ਇਹ ਤਾਂ ਸ਼ੋਰ ਹੈ ਨਾ ਕਿ 2024 'ਚ, ਯਾਨੀ 400 ਦਾ ਦਾਅਵਾ ਕਰਦੇ ਆ, ਇੱਕ ਅੱਧੀ ਘਟ ਸਕਦੀ ਜਾਂ ਵੱਧ ਵੀ ਸਕਦੀ, ਪਤਾ ਕੋਈ ਨਹੀਂ ਮੋਦੀ ਸਾਹਿਬ ਦਾ। ਤੇ ਉਹਨਾਂ ਨੇ ਤਾਂ ਮਿਹਨਤ ਹੀ ਇੰਨੀ ਕੀਤੀ ਹੈ, ਮਿਹਨਤ ਦੇ ਸਿਰ ਤੇ, ਉਹ ਵਿਕਾਸ ਦੇ ਸਿਰ ਤੇ ਲੜਦੇ ਆ, ਹੋਰ ਕੋਈ ਨਹੀਂ ਹੈ। ਸੋ ਇਸ ਕਰਕੇ ਕੋਸ਼ਿਸ਼ ਕਰਾਂਗੇ ਕਿ ਜਿੰਨੇ ਵੀ ਕੰਮ ਰਹਿ ਗਏ ਆ, ਉਹ ਦੁਬਾਰਾ ਉਹਨਾਂ ਨੂੰ ਨੇਪਰੇ ਵੀ ਚੜ੍ਹਾਵਾਂਗੇ ਤੇ ਉਦਘਾਟਨ ਵੀ ਉਹਨਾਂ ਤੋਂ ਕਰਵਾਵਾਂਗੇ।
ਵੱਡੀ ਮੰਗ ਜਿਹੜੀ ਹੈਗੀ ਸੀ ਫਰੀਦਕੋਟ ਹਲਕੇ ਦੀ ਜੀ, ਜਿਸ ਤਰੀਕੇ ਨਾਲ 2 ਸਾਲ ਪਹਿਲਾਂ ਵੀ ਅਨਾਉਂਸਮੈਂਟ ਕੀਤੀ ਗਈ ਸੀ ਕਿ ਮੈਡੀਕਲ ਕਾਲਜ ਵੀ ਇੱਥੇ ਬਣੇਗਾ, ਪਰ ਹਾਲ ਤੱਕ ਉਹਦਾ ਨੀਂਹ ਪੱਥਰ ਨਹੀਂ ਰੱਖਿਆ।
ਇਹ ਦੇਖੋ, ਅਨਾਉਂਸਮੈਂਟ ਕਰਨ ਵਾਲੀਆਂ, ਲਾਰੇ ਲਾਉਣ ਵਾਲੀਆਂ, ਗੱਪਾਂ ਮਾਰਨ ਵਾਲੀਆਂ ਸਰਕਾਰਾਂ ਸਾਨੂੰ ਮਿਲੀਆਂ। ਹੁਣ ਲੋਕਾਂ ਨੇ ਜੇ ਦੇਖ ਲਿਆ ਕਿ ਇਹ ਯਾਰ ਗੱਲਾਂ ਹੀ ਕਰਦੇ ਆ, ਪ੍ਰੈਕਟੀਕਲੀ ਕੁਛ ਨਹੀਂ ਕਰਦੇ, ਤਾਂ ਫਿਰ ਯਕੀਨ ਕਰਨ ਮੋਦੀ ਸਾਹਿਬ ਤੇ, ਇਸ ਵਾਰੀ ਮੁਹੱਬਤ ਨਾਲ, ਪਿਆਰ ਨਾਲ ਉਹਨਾਂ ਦੇ ਕੈਂਡੀਡੇਟਸ ਨੂੰ ਜਿਤਾਉਣ, ਤਾਂ ਫਿਰ ਮੌਜਾਂ ਹੀ ਮੌਜਾਂ।
ਆਮ ਕਹਾਵਤ ਚੱਲ ਰਹੀ ਹੈਗੀ ਕਿ ਪੰਜਾਬ ਦੇ ਵਿੱਚ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਟਾਈ ਅਪ ਕੀਤਾ ਹੋਇਆ ਕੁਝ ਸੀਟਾਂ ਦੇ ਉੱਤੇ। ਉਹਦੇ ਫਰੀਦਕੋਟ ਦਾ ਵੀ ਨਾਮ ਆ
ਕੀਤਾ ਹੋਏਗਾ, ਕੁਛ ਵੀ ਚੱਲਦਾ ਫਿਰ, ਸੋ ਵਟ, ਉੱਥੇ ਸਾਰਿਆਂ ਨੇ ਕੀਤਾ ਹੈ ਗਠਬੰਧਨ, ਮਹਾ ਗਠਬੰਧਨ, ਤੇ ਐਂਡ ਆਫ the ਡੇ ਲੋਕ ਸਮਝਦਾਰ ਨੇ, ਉਹਨਾਂ ਨੂੰ ਪਤਾ ਹੈ।
ਫਰੀਦਕੋਟ ਦੇ ਅਵਾਮ ਨੂੰ ਕੀ?
ਹਾਂਜੀ?
ਫਰੀਦਕੋਟ ਦੇ ਅਵਾਮ ਨੂੰ ਕੀ ਮੈਸੇਜ ਹੈ?
ਫਰੀਦਕੋਟ 'ਚ ਜਦੋਂ ਵੀ ਮੈਂ ਜਾਂਦਾ, ਇਹ ਪ੍ਰੇ ਵੀ ਕਰਦਾ ਹਾਂ ਕਿ ਐ ਮੇਰੇ ਮਾਲਿਕ, ਤੁਸੀਂ ਇਹੋ ਜਿਹੀਆਂ ਹਸਤੀਆਂ ਪੈਦਾ ਕੀਤੀਆਂ ਜਿਹੜੀਆਂ ਸਾਡੀਆਂ ਧਰਤੀਆਂ ਤੇ ਵੀ, ਅਸੀਂ ਉਸ ਧਰਤੀ ਦੇ ਬਾਸ਼ਿੰਦੇ ਜਿੱਥੇ ਤੁਸੀਂ ਵਿਚਰੇ। ਔਰ ਬਾਬਾ ਫਰੀਦ ਐਸੀ ਹਸਤੀ ਜਿਨ੍ਹਾਂ ਨੂੰ ਗੁਰੂ ਨਾਨਕ ਸਾਹਿਬ ਨੇ ਪਿਆਰ ਇੰਨਾ ਕੀਤਾ, ਗੁਰੂ ਘਰ 'ਚ ਸਭ ਤੋਂ ਜ਼ਿਆਦਾ ਬਾਣੀ ਉਹਨਾਂ ਦੀ ਹੈ। ਸੋ ਇਹੀ ਮੈਂ ਕਹਿੰਦਾ ਕਿ ਉਹਨਾਂ ਨੂੰ ਜ਼ਾਮਨ ਰੱਖ ਕੇ, ਉਹਨਾਂ ਨੂੰ ਯਾਦ ਕਰਕੇ ਮੈਂ ਪੂਰੇ ਫਰੀਦਕੋਟ ਸ਼ਹਿਰ ਦਾ ਤਾਂ ਹੈ ਹੀ, ਪੂਰੇ ਹਲਕੇ ਦਾ, ਵਿੱਚ ਮੋਗਾ ਵੀ ਆਉਂਦਾ, ਸਾਰੇ ਆਉਂਦੇ, ਬਾਘਾ ਪੁਰਾਣਾ, ਰਾਮਪੁਰਾ ਫੂਲ, ਕੋਟਕਪੂਰਾ, ਗਿੱਦੜਬਾਹਾ, ਸਾਰੇ ਮੈਨੂੰ ਜ਼ੁਬਾਨੀ ਯਾਦ ਹੋ ਗਿਆ। ਹਰ ਜਗ੍ਹਾ ਪਤਾ ਚੱਲੇਗਾ ਕਿ ਕੋਈ ਬੰਦਾ ਭੇਜਿਆ ਸੀ ਤੇ ਉਹਨੇ ਕੰਮ ਕੀਤਾ ਸੀ।